ਦੋਸਤੋ ਸਤਿ ਸ਼੍ਰੀ ਅਕਾਲ। ਕਰ ਵਿਭਾਗ ਦੇ ਜਿਹੜੇ ਵਿੱਤ ਕਮਿਸ਼ਨਰ ਲਗਾਏ ਗਏ ਨੇ krishan kumar ਹੋਣੀ ਪੰਜਾਬ ਗਵਰਨਮੈਂਟ ਦੇ ਵੱਲੋਂ, bhagwant mann ਦੇ ਵੱਲੋਂ, ਜਾਂ ਕਹਿ ਲਓ ਕਿ harpal cheema ਹੋਣਾਂ ਦੇ ਲਈ ਇੱਕ ਚੰਗੀ ਖਬਰ ਹੈ, ਕਿਉਂਕਿ ਜਿਹੜੇ krishan kumar ਆ ਇਹ ਕਿਸੇ ਵੀ ਮਹਿਕਮੇ ਦੇ ਵਿੱਚ ਹੋਣ ਤੇ ਉੱਥੋਂ ਸਰਕਾਰ ਦੇ ਲਈ ਚੰਗੀਆਂ ਹੀ ਖਬਰਾਂ ਆਉਂਦੀਆਂ ਹੁੰਦੀਆਂ, ਤੇ ਇਹਨਾਂ ਨੇ ਜਿਹੜਾ ਕਹਿ ਲਓ ਕਿ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਤੇ ਇਹ ਇਹ ਜਿਹੜੀ ਕੱਲ੍ਹ ਨਾ ਚਰਨਜੀਤ ਭੁੱਲਰ ਉਹਨਾਂ ਨੇ ਬੜੀ ਇੰਟਰਸਟਿੰਗ ਰਿਪੋਰਟ punjabi tribune ਦੇ ਵਿੱਚ ਸ਼ਾਇਆ ਕੀਤੀ ਆ ਕਿ ਵੱਡੇ ਵੱਡੇ ਜਿਹੜੇ ਮੈਰਿਜ ਪੈਲਸ ਆ ਨਾ ਵੀ ਉਹ ਕਿੰਨੇ ਕਿੰਨੇ ਲੋਕਾਂ ਨੂੰ ਚਾਰਜ ਕਰਦੇ ਆ ਤੇ ਉਹ tax ਕਿੰਨਾ ਕੁ ਦਿੰਦੇ ਆ। ਅੱਛਾ, ਮੈਰਿਜ ਪੈਲਸਾਂ ਤੋਂ ਜੀ ਇੱਕ ਗੱਲ ਮੈਨੂੰ ਯਾਦ ਆ ਗਈ ਪਹਿਲਾਂ ਹੀ, ਜੇਕਰ ਆਪਾਂ ਕਰ ਲਈਏ, ਹਾਲਾਂਕਿ ਮੈਂ ਇਹ ਵੀ ਕਹਿ ਦੇਵਾਂ ਕਿ ਜ਼ਾਤੀ ਤੌਰ 'ਤੇ ਜਿਹਦੇ ਕੋਲ ਜਿੰਨੇ ਪੈਸੇ ਹੋਣ ਉਹ ਜਿੰਨੇ ਮਰਜ਼ੀ ਜਿਸ ਮਰਜ਼ੀ ਢੰਗ ਨਾਲ ਸੈਲੀਬ੍ਰੇਟ ਕਰਨਾ ਚਾਹੁੰਦਾ, ਉਹਦੀ ਜ਼ਾਤੀ ਜਿਹੜੀ ਆ ਉਹ ਉਹਦੀ ਆਪਸ਼ਨ ਆ, ਉਹ ਜਿ ਜਿਸ ਤਰੀਕੇ ਨਾਲ ਜਿਹੜਾ ਆਪਣਾ ਪਰਿਵਾਰ ਦੇ ਮੈਂਬਰਾਂ ਦੇ ਫੰਕਸ਼ਨ ਕਰਨੇ ਚਾਹੁੰਦਾ। ਪਰ ਇੱਥੇ ਵੀ ਮੈਂ ਕੁਝ ਕੁ ਸ਼ਖਸ ਜਿਹੜੇ ਆ, ਹੁਣ ਕਈ ਵਾਰ ਜਦੋਂ ਰੇਡੀਓ 'ਤੇ ਗੱਲਬਾਤ ਕਰੀਦੀ ਆ ਤਾਂ ਇੱਕ ਦੋ ਸੱਜਣਾਂ ਨੇ ਮੈਨੂੰ ਕਿਹਾ ਵੀ ਕਿ ਯਾਰ ਇਹਦੇ 'ਤੇ ਕੋਈ ਤੁਸੀਂ ਕਿਸੇ ਦਿਨ ਗੱਲਬਾਤ ਕਰਿਓ, ਕਿ ਮੈਨੂੰ ਲੱਗਦਾ ਬਾਕੀ ਹੋਰਲੀਆਂ ਕੰਟਰੀਆਂ ਦੇ ਵਿੱਚ ਵੀ, ਇੱਥੇ ਯੂਕੇ ਦੇ ਵਿੱਚ ਵੀ ਜਾਂ ਕੈਨੇਡਾ ਦੇ ਵਿੱਚ ਵੀ ਆਪਾਂ ਦੇਖਿਆ ਕਿ ਇੱਥੇ ਵੀ ਐਕਚੁਅਲੀ ਵਿਆਹਾਂ 'ਤੇ ਉਨਾ ਕੁ ਖਰਚਾ ਹੋਣਾ ਸ਼ੁਰੂ ਹੋ ਗਿਆ ਜਿਸ ਤਰੀਕੇ ਨਾਲ ਇੰਡੀਆ ਦੇ ਵਿੱਚ ਹੁੰਦਾ ਸੀ। ਅਤੇ ਇਹ ਵੀ ਗੱਲ ਨਾਲ ਹੀ ਆ ਕਿ ਇੱਥੇ ਵੀ ਬਹੁਤ ਲੋਕ ਹੁਣ ਕ੍ਰੈਡਿਟ ਕਾਰਡਾਂ ਦਾ ਜਾਂ ਉੱਥੇ ਜਿਹੜਾ ਵੈਸੇ ਗਹਿਣੇ ਗੁਹਣੇ ਪਾ ਕੇ ਕਰਜ਼ਾ ਚੱਕਿਆ ਜਾਂਦਾ ਸੀ, ਅਤੇ ਹੁਣ ਅੱਜ ਕੱਲ੍ਹ ਈਜ਼ੀ ਕੰਮ ਹੈ ਕ੍ਰੈਡਿਟ ਕਾਰਡਾਂ 'ਤੇ ਜਿਹੜਾ ਤੁਸੀਂ ਚੱਕ ਲੈਂਦੇ ਹੋ ਪੈਸੇ ਜਾਂ ਬਾਕੀ ਜਿਹੜਾ ਰੀਮੋਰਗੇਜ ਕਰਾ ਲੈਂਦੇ ਹੋ ਘਰ ਨੂੰ ਜਾਂ ਇਸ ਤਰੀਕੇ ਨਾਲ ਕੋਈ ਕਰਜ਼ਾ ਲੈ ਲੈਂਦੇ ਹੋ, ਵੀ ਇੱਥੇ ਵੀ ਉੱਦਾਂ ਦਾ ਕੰਮ ਚੱਲ ਪਿਆ, ਵੀ ਇਹ ਕੋਈ ਚੰਗੀ ਗੱਲ ਨਹੀਂ। ਵੈਸੇ ਕਈ ਲੋਕਾਂ ਦਾ ਇਹ ਮੰਨਣਾ ਸੀ ਕਿ ਡੈਫੀਨਿਟਲੀ ਜੇ ਤਾਂ ਤੁਹਾਡੀ ਜਿਹੜੀ ਤੁਹਾਡੇ ਹਿਸਾਬ ਦੇ ਨਾਲ ਜਿੰਨੀ ਕੁ ਤੁਹਾਡੀ ਆਮਦਨ ਹੈ, ਜੇ ਤਾਂ ਤੁਹਾਨੂੰ ਇਜਾਜ਼ਤ ਦਿੰਦੀ ਹੈ ਕਿ ਤੁਸੀਂ ਜਿਹੜਾ ਉਨਾ ਖਰਚਾ ਕਰ ਸਕੋ ਤਾਂ ਤੁਹਾਨੂੰ ਡੈਫੀਨਿਟਲੀ ਕਰਨਾ ਚਾਹੀਦਾ, ਅਦਰਵਾਈਜ਼ ਤੁਹਾਨੂੰ ਨਹੀਂ ਤਾਂ ਕਿਤੇ ਉਹੀ ਪੰਜਾਬ ਵਾਲੀ ਗੱਲ ਨਾ ਹੋ ਜਾਵੇ ਕਿ ਪੰਜਾਬ ਦੇ ਵਿੱਚ ਆਪਾਂ ਕੀ ਸੁਣਦੇ ਹਾਂ ਕਿ ਜੀ ਉਹਨੇ ਵਿਆਹ ਐਡਾ ਵੱਡਾ ਕੀਤਾ ਅਤੇ ਪਰ ਉਹਦੇ ਲਈ ਕਿਸੇ ਨੇ ਜ਼ਮੀਨ ਵੇਚਤੀ, ਕਿਸੇ ਨੇ ਜਿਹੜਾ ਘਰ ਗਹਿਣੇ ਪਾ ਤਾ, ਜਾਂ ਕਿਸੇ ਨੇ ਇੰਨਾ ਕੁ ਕਰਜ਼ਾ ਚੱਕ ਲਿਆ, ਬਾਅਦ ਵਿੱਚ ਉਹ ਕਰਜ਼ਾ ਉਹਦੇ ਤੋਂ ਮੋੜ ਨਹੀਂ ਹੋਇਆ। ਫਿਰ ਪੰਜਾਬ ਦੇ ਵਿੱਚ ਕਰਜ਼ੇ ਦੁੱਖੋਂ ਖੁਦਕੁਸ਼ੀਆਂ ਦੀ ਗੱਲ ਅਸੀਂ ਬਹੁਤ ਸੁਣਦੇ ਹਾਂ, ਵੀ ਉੱਧਰ ਨੂੰ ਕਹਾਣੀ ਨਾ ਚੱਲ ਜਾਵੇ। ਕਈ ਜਿਹੜੇ ਇੱਥੇ ਸਾਡੇ ਸੱਜਣ ਆ ਉਹਨਾਂ ਨੇ ਇਸ ਗੱਲ 'ਤੇ ਚਿੰਤਾ ਵੀ ਜ਼ਾਹਿਰ ਕੀਤੀ ਆ। ਅਤੇ ਬਾਕੀ ਜਿਵੇਂ ਮੈਂ ਕਿਹਾ ਕਿ ਇਹ ਤੁਹਾਡੀ ਆਪੋ ਆਪਣੀ ਜਿਹੜੀ ਤੁਹਾਡੀ ਨਿੱਜੀ ਤੁਹਾਡੇ ਜਜ਼ਬਾਤ ਹੁੰਦੇ ਆ, ਨਿੱਜੀ ਤੁਹਾਡੀ ਤੁਹਾਡੀ ਚੋਇਸ ਹੁੰਦੀ ਆ ਕਿ ਤੁਸੀਂ ਕਿਹੜੀ ਚੀਜ਼ ਨੂੰ ਚੁਣਨਾ ਜੇਕਰ ਤੁਸੀਂ ਮਹਿੰਗੇ ਵਿਆਹ ਕਰਨੇ ਚਾਹੁੰਦੇ ਹੋ। ਪਰ ਖੈਰ ਇਹ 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 ਜਿਹੜੀ ਖਬਰ ਹੈ ਮਹਿੰਗੇ ਵਿਆਹਾਂ ਦੇ ਨਾਲ ਤਾਂ ਨਹੀਂ, ਇਹ ਤਾਂ ਵੈਸੇ ਇੱਕ ਜਿਹੜਾ ਰਿਲੇਟਡ ਟੋਪਿਕ ਮੈਨੂੰ ਦਿਮਾਗ 'ਚ ਆ ਗਿਆ। ਇਹ ਖਬਰ ਤਾਂ ਹੈਗੀ ਆ ਪੰਜਾਬ ਦੇ ਇਨਕਮ ਦੇ ਨਾਲ ਲੈ ਕੇ। ਤੁਹਾਨੂੰ ਪਤਾ ਕਿ ਪੰਜਾਬ ਦੇ ਉੱਤੇ ਕਰਜ਼ਾ ਬਹੁਤ ਜ਼ਿਆਦਾ ਆ ਅਤੇ ਪੰਜਾਬ ਦੀ ਜਿਹੜੀ ਆ ਵਿੱਤੀ ਸਿਹਤ ਆ ਉਹ ਕਾਫੀ, ਜਿੱਦਾਂ ਮੁੱਖ ਮੰਤਰੀ ਸਾਹਿਬ ਦੀ ਸਿਹਤ ਦੇ ਵਿੱਚ ਤਾਂ ਸੁਧਾਰ ਦੱਸਿਆ ਜਾ ਰਿਹਾ, ਪਰ ਪੰਜਾਬ ਦੀ ਵਿੱਤੀ ਸਿਹਤ ਦੇ ਵਿੱਚ ਸੁਧਾਰ ਆਉਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਇਹ ਵੈਸੇ ਵੀ ਜਿਹੜੇ ਐਕਸਪਰਟਸ ਨੇ ਉਹਨਾਂ ਦਾ ਕਹਿਣਾ ਕਿ ਕਿਸੇ ਵੀ ਮੁਲਕ ਦੀ, ਕਿਸੇ ਵੀ ਸਟੇਟ ਦੀ ਇਕੋਨਮੀ ਨਾ ਤਾਂ ਹੇਠਾਂ ਜਾਣੇ ਜਲਦੀ ਜਾਂਦੀ ਹੁੰਦੀ ਆ ਅਤੇ ਨਾ ਹੀ ਜੇ ਹੇਠਾਂ ਚੱਲ ਜਾਵੇ ਉਹ ਉੱਪਰ ਜਲਦੀ ਆਉਂਦੀ ਹੁੰਦੀ ਆ। ਸੋ ਇਹ ਜੇਕਰ ਇੱਧਰ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਰਦੀ ਆ ਤੇ ਇੱਕ ਵੈਸੇ ਚੰਗਾ ਕਦਮ ਹੋ ਸਕਦਾ। ਸੋ ਇਹ ਜਿਹੜੀ ਰਿਪੋਰਟ ਆ ਚਰਨਜੀਤ ਭੁੱਲਰ ਹੋਣਾ ਦੀ, ਇਹਦੇ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਮੋਹਾਲੀ ਦਾ ਇੱਕ ਲਗਜ਼ਰੀ ਮੈਰਿਜ ਪੈਲਸ ਪ੍ਰਤੀ ਫੰਕਸ਼ਨ ਪੰਦਰਾਂ ਲੱਖ ਰੁਪਈਏ ਵਸੂਲਦਾ, ਜਦੋਂ ਕਿ ਕਾਗਜ਼ਾਂ ਦੇ ਵਿੱਚ ਸਿਰਫ ਪੰਜ ਲੱਖ ਰੁਪਏ ਦੀ ਬੁਕਿੰਗ ਦਿਖਾਉਂਦਾ। ਇੱਕ ਪ੍ਰੋਗਰਾਮ ਪਿੱਛੇ ਦਸ ਲੱਖ ਰੁਪਏ ਤੇ ਲੱਗਣ ਵਾਲੇ ਟੈਕਸ ਦੀ ਚੋਰੀ ਕਰਦਾ। ਅਤੇ ਬਾਕੀ ਫਿਰ ਇਹਨਾਂ ਨੇ ਇੱਕ ਮਾਲ ਵਿੱਚ ਜਿਹੜਾ ਲਗਜ਼ਰੀ ਪੈਲਸ ਪ੍ਰਤੀ ਪ੍ਰੋਗਰਾਮ ਪੰਜ ਤੋਂ ਛੇ ਲੱਖ ਰੁਪਏ ਵਸੂਲਦਾ, ਜਦ ਕਿ ਟੈਕਸ ਸਿਰਫ ਦੋ ਲੱਖ ਰੁਪਏ ਦੀ ਜਿਹੜਾ ਬੁਕਿੰਗ 'ਤੇ ਤਾਰਿਆ ਜਾ ਰਿਹਾ। ਅਤੇ ਇਹ ਇਹਨਾਂ ਨੇ ਤਾਂ ਲਿਖਿਆ ਕਿ ਪੰਜਾਬ ਦੇ ਵਿੱਚ ਲਗਜ਼ਰੀ ਵਿਆਹਾਂ ਦਾ ਰੁਝਾਨ ਵਧਿਆ। ਮੈਂ ਤਾਂ ਕਹਿੰਦਾ ਵੀ ਪਿਛਲੇ ਵੀਹ ਪੱਚੀ ਸਾਲ ਹੋ ਗਏ ਨੇ, ਉਹ ਤਾਂ ਹੁਣ ਘੱਟੋ ਘੱਟ ਵੀਹ ਕੁ ਸਾਲ ਤਾਂ ਹੋ ਹੀ ਗਏ ਨੇ ਜਦੋਂ ਇਹ ਪੈਲਸਾਂ ਦਾ ਦੌਰ ਦੌਰਾ ਚੱਲਿਆ ਸੀ। ਪਹਿਲਾਂ ਅਸੀਂ ਆਪਣੀ ਸੁਰਤ ਦੇ ਵਿੱਚ ਥੋੜ੍ਹਾ ਬਾਹਲਾ ਵਿਆਹ ਪਿੰਡਾਂ ਦੇ ਵਿੱਚ ਦੇਖੇ ਨੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ ਦੇ ਵਿੱਚ ਵੇਖੇ ਨੇ, ਅਦਰਵਾਈਜ਼ ਤਾਂ ਪੈਲਸਾਂ ਦਾ ਕੰਮ ਲੰਬੇ ਟਾਈਮ ਤੋਂ ਸ਼ੁਰੂ ਹੈ। ਅਤੇ ਉਹ ਪੈਲਸ ਜਿਹੜਾ ਲਗਜ਼ਰੀ ਬਣਦੇ ਗਏ, ਬਣਦੇ ਗਏ, ਬਣਦੇ ਗਏ, ਅੱਜ ਕਿੱਥੇ ਤੱਕ ਪਹੁੰਚ ਗਏ ਵੀ ਆਪਾਂ ਸਾਰੇ ਜਾਣਦੇ ਹੀ ਹਾਂ। ਸੋ ਇਹ ਇਹਨਾਂ ਨੇ ਜਿਹੜਾ ਚਰਨਜੀਤ ਭੁੱਲਰ ਉਹਨਾਂ ਨੇ ਇਸ ਖਬਰ ਦੇ ਵਿੱਚ ਜ਼ਿਕਰ ਕੀਤਾ ਕਿ ਇਹ ਜਿਹੜੇ ਇਸ ਤਰੀਕੇ ਦੇ ਪੈਲਸ ਨੇ, ਇਹਨਾਂ ਵੱਲੋਂ ਸਾਲਾਨਾ ਕਰੋੜਾਂ ਰੁਪਏ ਦੀ ਜਿਹੜੀ ਢਾਹ ਖਜ਼ਾਨੇ ਨੂੰ ਲਾਈ ਜਾ ਰਹੀ ਹੈ। ਲੁਧਿਆਣੇ ਦੇ ਵਿੱਚ ਛੇ ਮੈਰਿਜ ਪੈਲਸਾਂ ਦੀ ਪਛਾਣ ਕੀਤੀ ਗਈ ਹੈ, ਜਿਨ੍ਹਾਂ ਚੋਂ ਚਾਰ ਦੀ ਰਜਿਸਟ੍ਰੇਸ਼ਨ ਵੀ ਨਹੀਂ ਹੋਈ। ਮੋਹਾਲੀ ਦੇ ਸੱਤ ਪੈਲਸ ਨੇ, ਜਦੋਂ ਕਿ ਜਲੰਧਰ ਦੇ ਦੋ ਪੈਲਸਾਂ ਦੀ ਸ਼ਨਾਖਤ ਹੋਈ ਹੈ। ਨੋਟਿਸ ਜਾਰੀ ਹੋਣ ਕਰਕੇ ਪੈਲਸ ਮਾਲਕਾਂ ਦੇ ਵਿੱਚ ਘਬਰਾਹਟ ਹੈ। ਪੈਲਸਾਂ ਦੇ ਬਿੱਲ ਤੇ ਅਠਾਰਾਂ ਪੀ ਐਸ ਫੀਸਦੀ ਜੀ ਐਸ ਟੀ ਲੱਗਦਾ ਹੈ। ਡੈਕੋਰੇਸ਼ਨ, ਕੈਟਰਿੰਗ ਅਤੇ ਡੀਜੇ ਬਿੱਲ ਤੇ ਵੀ ਅਠਾਰਾਂ ਫੀਸਦੀ ਜੀ ਐਸ ਟੀ ਹੈ। ਮੋਹਾਲੀ, ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਵਿੱਚ ਪੈਲਸਾਂ ਵੱਲੋਂ ਵੱਡੀ ਪੱਧਰ ਤੇ ਟੈਕਸ ਚੋਰੀ ਕੀਤਾ ਜਾ ਰਿਹਾ ਹੈ ਅਤੇ ਆਬਕਾਰੀ ਮਹਿਕਮੇ ਵੱਲੋਂ ਮੈਰਿਜ ਪੈਲਸਾਂ ਲਈ ਜਾਰੀ ਹੋਏ ਸ਼ਰਾਬ ਦੇ ਲਾਇਸੈਂਸਾਂ ਤੋਂ ਵੀ ਅੰਦਾਜ਼ੇ ਲਗਾਏ ਜਾ ਰਹੇ ਨੇ। ਅਤੇ ਕਰ ਵਿਭਾਗ ਨੇ ਹੁਣ ਟੈਕਸ ਚੋਰਾਂ ਨੂੰ ਫੜਨ ਦੇ ਲਈ ਸੂਹੀਏ ਲਗਾ ਦਿੱਤੇ ਨੇ, ਜਿਹੜੇ ਕਿ ਗਾਹਕ ਬਣ ਕੇ ਪੈਲਸਾਂ ਤੋਂ ਅਸਲ ਰੇਟ ਪਤਾ ਕਰ ਰਹੇ ਨੇ। ਸੋ ਇਹ ਹੁਣ ਜਿਹੜੇ ਆ ਜਦੋਂ ਦੇ krishan kumar ਹੁਣੀ ਆਏ ਨੇ ਨਾ, ਇਹਨਾਂ ਨੇ ਆਪਣੇ ਜਿਹੜੇ ਆ ਕਰਤੇ ਨੇ ਲੋਕ ਐਕਟੀਵੇਟ ਕਿ ਪਤਾ ਕਰੋ ਵੀ ਭਾਈ ਇਹ ਅਸਲੀ ਕਿੰਨੇ ਪੈਸੇ ਲੈਂਦੇ ਨੇ। ਵੀ ਪੇਪਰਾਂ 'ਚ ਤਾਂ ਇਹ ਦਿਖਾਲਦੇ ਨੇ ਨਾ ਵੀ ਅਸੀਂ ਲੱਖ ਲੈ ਲਿਆ ਜਾਂ ਦੋ ਲੱਖ ਲੈ ਲਿਆ, ਪਰ ਵਿਆਹ ਕਰਨ ਦਾ ਅਸਲੀ ਇਹ ਜਿਹੜੇ ਪੈਸੇ ਲੈਂਦੇ ਕਿੰਨੇ ਨੇ, ਵੀ ਇਹ ਹੁਣ ਕਹਿ ਲਓ ਕਿ ਇੱਕ ਤਰੀਕੇ ਨਾਲ ਇਹਨਾਂ ਦੀ ਸ਼ਾਮਤ ਆਈ ਆ। ਜਿਹੜੇ ਕਰ ਵਿਭਾਗ ਦੇ ਨੇ ਵਿੱਤ ਕਮਿਸ਼ਨਰ krishan kumar, ਇਹਨਾਂ ਨੇ ਲੰਘੇ ਇੱਕ ਹਫ਼ਤੇ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਡਿਵੀਜ਼ਨਾਂ ਦੇ ਵਿੱਚ ਮੀਟਿੰਗਾਂ ਕਰਕੇ ਟੈਕਸ ਚੋਰੀ ਰੋਕਣ ਵਾਸਤੇ ਅਧਿਕਾਰੀ ਪੱਬਾ ਭਾਰ ਕਰ ਦਿੱਤੇ ਨੇ। ਉਹਨਾਂ ਸਖਤੀ ਦਿਖਾਉਂਦਿਆਂ ਜਲੰਧਰ ਦੇ ਇੱਕ ਈ ਟੀ ਓ ਨੂੰ ਈ ਟੀ ਓ ਨੂੰ ਮੁਅੱਤਲ ਕਰ ਦਿੱਤਾ। ਉਹਨਾਂ ਅਫਸਰਾਂ ਨੂੰ ਹਦਾਇਤ ਕੀਤੀ ਹੈ ਕਿ ਕਾਰੋਬਾਰੀਆਂ ਨੂੰ ਪਰੇਸ਼ਾਨ ਨਾ ਕਰਨ। ਜਿਹੜੇ ਸਾਡੇ ਵਿੱਤ ਮੰਤਰੀ ਨੇ ਚੀਮਾ ਸਾਹਿਬ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਦੀ ਟੈਕਸ ਚੋਰੀ ਨੂੰ ਸਹਿਣ ਨਹੀਂ ਕਰੇਗੀ। ਉਹਨਾਂ ਨੇ ਦੱਸਿਆ ਕਿ ਟੈਕਸ ਚੋਰੀ ਦੇ ਰਾਹ ਰੋਕਣ ਵਾਸਤੇ ਕਈ ਤਰੀ ਕਈ ਤਰ੍ਹਾਂ ਦੇ ਤਰੀਕੇ ਜਿਹੜੇ ਆ ਇਖਤਿਆਰ ਕੀਤੇ ਜਾ ਰਹੇ ਨੇ ਅਤੇ ਟੈਕਸ ਚੋਰੀ ਕਰਨ ਵਾਲੇ ਮੈਰਿਜ ਪੈਲਸਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਸੋ ਇਹ ਬੜੀ ਅਹਿਮ ਜਿਹੜੀ ਡਿਵੈਲਪਮੈਂਟ ਆ ਪੰਜਾਬ ਦੀ ਇਕੋਨਮੀ ਨੂੰ ਲੈ ਕੇ। ਦੇਖਦੇ ਹਾਂ ਇੱਧਰ ਇਹ ਕਿੱਦਾਂ ਦਾ ਕੰਮ ਕਰਦੇ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਜਿਹੜੀਆਂ ਸਥਿਤੀਆਂ ਜਾਂਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਜਿਹੜਾ ਵਿੱਤ ਵਾਲੇ ਪਾਸੇ ਆ, ਵੀ ਫਾਈਨੈਂਸ ਵਾਲੇ ਪਾਸੇ ਆ, ਸਥਿਤੀਆਂ ਬਿਹਤਰ ਹੋ ਸਕਣ। ਸੋ ਦੁਆ ਗੋ ਆ ਜੀ ਉਹ ਚੰਗੇ ਪਾਸੇ ਨੂੰ ਜਾਣ ਇਹ ਪੰਜਾਬ ਦੀ ਜਿਹੜੀ ਫਾਈਨੈਂਸ਼ੀਅਲ ਸਿਚੁਏਸ਼ਨ ਆ। ਬਹੁਤ ਬਹੁਤ ਧੰਨਵਾਦ ਨਾਲ ਜੁੜਨ ਲਈ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।